PB Today channel ਤੇ ਤੁਹਾਡਾ ਸਵਾਗਤ ਹੈ। ਬਲਾਕ ਔੜ ਦੇ ਪਿੰਡ ਰਾਏਪੁਰਡੱਬਾ ਵਿਖੇ ਗੁਰੂ ਰਵਿਦਾਸ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਨੌਜਵਾਨ ਸਭਾ ਵੱਲੋਂ ਸਮੂਹ ਨਗਰ ਨਿਵਾਸੀਆਂ ਅਤੇ NRI ਵੀਰਾਂ ਦੇ ਸਹਿਯੋਗ ਨਾਲ ਗੁਰੂ ਰਵਿਦਾਸ ਜੀ ਮਹਾਰਾਜ ਦਾ ਪ੍ਰਕਾਸ਼ ਪੁਰਬ ਪੂਰੀ ਸ਼ਰਧਾ ਨਾਲ ਮਨਾਇਆ ਗਿਆ। ਪਹਿਲੇ ਦਿਨ ਅਖੰਡ ਪਾਠ ਸਾਹਿਬ ਆਰੰਭ ਹੋਏ। ਇਸੇ ਦਿਨ ਪੰਜ ਪਿਆਰਿਆਂ ਦੀ ਅਗਵਾਈ ਅਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ, ਜਿਸ ਦੌਰਾਨ ਕਈ ਰਾਗੀਆਂ ਢਾਡੀਆਂ ਨੇ ਗੁਰੂ ਜੀ ਦੀ ਮਹਿਮਾ ਦਾ ਗੁਣਗਾਨ ਕੀਤਾ। ਇਸ ਮੌਕੇ ਦਾਨੀ ਸੱਜਣਾ ਵੱਲੋਂ ਕਈ ਪ੍ਰਕਾਰ ਦੇ ਲੰਗਰ ਵੀ ਲਗਾਏ ਗਏ ਤੇ ਅੰਤਿਮ ਦਿਨ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪੈਣ ਉਪਰੰਤ ਵਿਸ਼ਾਲ ਧਾਰਮਿਕ ਦੀਵਾਨ ਸਜਾਇਆ ਗਿਆ, ਜਿਸ ਵਿੱਚ ਕੀਰਤਨੀ ਜਥਿਆਂ ਤੋਂ ਇਲਾਵਾ ਪ੍ਰਸਿੱਧ ਕਲਾਕਾਰ ਕੰਠ ਕਲੇਰ ਨੇ ਲੰਮਾ ਸਮਾਂ ਆਪਣਾ ਪ੍ਰੋਗਰਾਮ ਪੇਸ਼ ਕਰਕੇ ਸੰਗਤਾਂ ਨੂੰ ਝੂਮਣ ਅਤੇ ਨੱਚਣ ਲਈ ਮਜਬੂਰ ਕਰ ਦਿੱਤਾ। ਇਸ ਮੌਕੇ ਪ੍ਰਬੰਧਕਾਂ ਵੱਲੋਂ ਕਈ ਸਹਿਯੋਗੀਆਂ, ਦਾਨੀ ਪੁਰਸ਼ਾਂ ਅਤੇ ਸੇਵਾਦਾਰਾਂ ਦਾ ਮਾਣ ਸਨਮਾਨ ਵੀ ਕੀਤਾ ਗਿਆ ਤੇ ਇਸ ਮੌਕੇ ਚਾਹ ਪਕੌੜੇ ਅਤੇ ਗੁਰੂ ਕਾ ਲੰਗਰ ਅਤੁੱਟ ਵਰਤਾਇਆ ਗਿਆ। ਇਸ ਮੌਕੇ ਹਰਭਜਨ ਰਾਮ USA, Sucha Singh USA, Binder Badal USA, Baldev Raj UK, sarpanch Kushalya, Amarjit Singh, Vijay Bhatia, Kashmir Bhatia, Kirpal Singh, Mahachand, Gianchand, Avtar Singh Bahrain ਅਤੇ ਸੁਰਜੀਤ ਸਿੰਘ ਤੋਂ ਇਲਾਵਾ ਪਿੰਡ ਦੇ ਬਹੁਤ ਸਾਰੇ ਪਤਵੰਤੇ, ਪ੍ਰਬੰਧਕ ਅਤੇ ਨੌਜਵਾਨ ਸਭਾ ਦੇ ਮੈਂਬਰ ਹਾਜ਼ਰ ਸਨ। ਅੰਤ ਵਿੱਚ ਹੈਰੀ ਰਾਏਪੁਰਡੱਬਾ ਨੇ ਸਮੁੱਚੀ ਸੰਗਤ, ਦਾਨੀ ਪੁਰਸ਼ਾਂ, ਸਹਿਯੋਗੀਆਂ, ਸੇਵਾਦਾਰਾਂ ਅਤੇ ਨੌਜਵਾਨ ਸਭਾ ਦਾ ਧੰਨਵਾਦ ਕੀਤਾ ਅਤੇ ਇਸ ਮੌਕੇ ਸ਼ਾਨਦਾਰ ਆਤਿਸ਼ਬਾਜ਼ੀ ਵੀ ਕੀਤੀ ਗਈ। ਤੁਸੀਂ ਦੇਖ ਰਹੇ ਹੋ ਛਿੰਜੀ ਲੜੋਆ ਦੀ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਸਿਰ ਤੇ ਕਰਕੇ ਰੱਖਿਓ ਛਾਵਾਂ,
ਸਿਰ ਤੇ ਕਰਕੇ ਰੱਖਿਓ ਛਾਵਾਂ,
ਲੱਗਣ ਵੀ ਨਾ ਗਰਮ ਹਵਾਵਾਂ,
ਲੱਗਣ ਵੀ ਨਾ ਗਰਮ ਹਵਾਵਾਂ।
ਸਿਰ ਤੇ ਕਰਕੇ ਲੱਗਣ ਵੀ ਨਾ ਗਰਮ ਹਵਾਵਾਂ।
ਰੱਖਿਓ ਛਾਵਾਂ,
ਨਾ ਪੈਣ, ਨਾ ਪੈਣ, ਨਾ ਪੈਣ ਗਮਾਂ ਦੇ ਘੇਰੇ,
ਅਸੀਂ ਉੱਡਦੇ ਆਸਰੇ ਤੇਰੇ,
ਅਸੀਂ ਉੱਡਦੇ ਆਸਰੇ ਤੇਰੇ,
ਉੱਡਦੇ ਆਸਰੇ ਤੇਰੇ,
ਅਸੀਂ ਉੱਡਦੇ ਆਸਰੇ ਤੇਰੇ,
ਉੱਡਦੇ ਆਸਰੇ ਤੇਰੇ,
ਅਸੀਂ ਉੱਡਦੇ ਆਸਰੇ ਤੇਰੇ।
ਸਾਨੂੰ ਰੱਖ ਚਰਨਾਂ ਦੇ ਨੇੜੇ,
ਉੱਡਦੇ ਆਸਰੇ ਤੇਰੇ,
ਸਾਨੂੰ ਰੱਖ ਚਰਨਾਂ ਦੇ
ਨੇੜੇ। ਸਾਡੇ ਨੈਣਾਂ ਵਿੱਚ ਗੁਰੂ ਰਵਿਦਾਸ ਵਸਿਆ ਜੀ, ਨੈਣ
ਖੋਲ੍ਹਾਂ ਨੇ। ਸਾਡੇ ਨੈਣਾਂ ਵਿੱਚ ਗੁਰੂ ਰਵਿਦਾਸ ਵਸਿਆ ਜੀ, ਨੈਣ ਖੋਲ੍ਹਾਂ ਨੇ।
ਨੈਣ ਖੋਲਾਂ ਕਿਵੇਂ, ਨੈਣ ਖੋਲਾਂ ਕਿਵੇਂ, ਨੈਣ ਖੋਲਾਂ ਕਿਵੇਂ, ਨੈਣ ਖੋਲਾਂ ਕਿਵੇਂ ਜੀ, ਨੈਣ ਖੋਲਾਂ ਕਿਵੇਂ? ਸਾਡੇ ਨੈਣਾਂ ਵਿੱਚ ਗੁਰੂ ਰਵਿਦਾਸ ਵਸਿਆ ਜੀ, ਨੈਣ ਖੋਲਾਂ ਕਿਵੇਂ? ਸਾਡੇ ਨੈਣਾਂ ਵਿੱਚ ਗੁਰੂ ਰਵਿਦਾਸ ਵਸਿਆ ਜੀ, ਨੈਣ ਖੋਲਾਂ ਕਿਵੇਂ? ਇਹ ਨੈਣ ਖੋਲਦੀ ਤਾਂ ਲੋਕੀ ਮੈਨੂੰ ਪੁੱਛਦੇ, ਕਿੱਥੋਂ ਲੱਭਿਆ ਈ ਲਾਲ, ਕੁਝ ਦੱਸ ਦੇ। ਇਹ ਨੈਣ ਖੋਲਦੀ ਤਾਂ ਲੋਕੀ ਮੈਨੂੰ ਪੁੱਛਦੇ, ਕਿੱਥੋਂ ਲੱਭਿਆ ਈ ਲਾਲ, ਕੁਝ ਦੱਸ ਦੇ। ਇਹਨਾਂ ਸੁਣ ਕੇ ਮੈਂ ਪਲਕਾਂ ਨੂੰ ਹੋਰ ਕੱਸਿਆ ਜੀ, ਨੈਣ ਖੋਲਾਂ ਕਿਵੇਂ? ਸਾਡੇ ਨੈਣਾਂ ਵਿੱਚ ਗੁਰੂ ਰਵਿਦਾਸ ਵਸਿਆ ਜੀ, ਨੈਣ ਖੋਲਾਂ ਕਿਵੇਂ? ਰੂਪ ਰੱਬ ਦਾ ਤੂੰ ਜੱਗ ਵਿੱਚ ਆ ਗਿਆ, ਤਿੰਨਾਂ ਲੋਕਾਂ ਵਿੱਚ ਧੁੰਮਾਂ ਤਾਂ ਪਾ ਗਿਆ। ਰੂਪ ਰੱਬ ਦਾ ਤੂੰ ਜੱਗ ਵਿੱਚ ਆ ਗਿਆ, ਤਿੰਨਾਂ ਲੋਕਾਂ ਵਿੱਚ ਧੁੰਮਾਂ ਤਾਂ ਪਾ ਗਿਆ। ਸੋਨਿਆਂ ਵਿੱਚ ਜਾਨਾਂ ਅਮਰ ਸਦਾ ਲਈ ਹੁੰਦੇ ਨੇ, ਅਮਰ ਸਦਾ ਲਈ ਹੁੰਦੇ। ਫਰਮਾਨ ਜੋ ਮੁਖ ਚੋਂ ਕਹਿ ਜਾਂਦਾ, ਸੰਤਾਂ ਦੇ ਵਚਨ ਅਟਲ ਹੁੰਦੇ, ਸੰਤਾਂ ਰੱਬ ਨੂੰ ਵੀ ਮੰਨਣੇ ਪੈ ਜਾਂਦੇ। ਬਈ ਸੰਤਾਂ ਦੇ ਵਚਨ ਅਟਲ ਹੁੰਦੇ, ਰੱਬ ਨੂੰ ਵੀ ਮੰਨਣੇ ਪੈ ਜਾਂਦੇ। ਪਰ ਗੀਤ ਨਵਾਂ ਗਾਉਣਾ ਆਪਾਂ ਸੰਤਾਂ ਵਾਲਾ, ਇਹ ਥੋੜਾ ਪੁਰਾਣਾ ਸੀ। ਬਾਣੀ ਤਿੱਖੇ ਤੀਰ ਮਾਰਦੀ, ਉਹ ਤੈਨੂੰ ਇੱਕ ਨਾ ਲੱਗੇ ਓਏ ਮਨ ਇੱਕ ਨਾ ਲੱਗੇ। ਜੀ ਬਾਣੀ ਤਿੱਖੇ ਤੀਰ ਮਾਰਦੀ, ਤੈਨੂੰ ਇੱਕ ਨਾ ਲੱਗੇ ਓ ਮਨ ਮੇਰਿਆ।
ਬਾਣੀ ਤਿੱਖੇ ਤੀਰ ਮਾਰਦੀ, ਤੈਨੂੰ ਇੱਕ ਨਾ ਲੱਗੇ ਮਨ ਮੇਰਿਆ।
ਜੀ ਬਾਣੀ ਤਿੱਖੇ ਤੀਰ ਮਾਰਦੀ,
ਓ ਬਾਣੀ ਤਿੱਖੇ ਤੀਰ ਮਾਰਦੀ।
ਜੀ ਬਾਣੀ ਤਿੱਖੇ ਤੀਰ ਮਾਰਦੀ,
ਜੀ ਬਾਣੀ ਤਿੱਖੇ ਤੀਰ ਮਾਰਦੀ।
ਜੀ ਬਾਣੀ ਤਿੱਖੇ ਤੀਰ ਮਾਰਦੀ, ਤੈਨੂੰ ਇੱਕ ਨਾ ਲੱਗੇ ਓ ਮਨ
ਮੇਰਿਆ।
ਬਾਣੀ ਤਿੱਖੇ ਤੀਰ
ਮਾਰਦੀ, ਤੈਨੂੰ
ਇੱਕ ਨਾ ਲੱਗੇ ਓ ਮਨ ਮੇਰਿਆ। ਡੁੱਬਦੇ ਜੋ ਬੇੜੇ ਤਾਰਦੀ, ਡੁੱਬਦੇ ਜੋ ਬੇੜੇ ਤਾਰਦੀ, ਤੈਨੂੰ ਇੱਕ ਨਾ ਲੱਗੇ ਓ। ਬੋਲੇ, ਜੋ ਬੋਲੇ, ਤਾਲੀ ਨਾਲ।
ਜੋ ਬੋਲੇ, ਜੋ ਬੋਲੇ, ਜੋ ਬੋਲੇ।
ਹਾਂ, ਜੋ ਬੋਲੇ ਸੋ ਨਿਰਭੈ, ਜੋ ਬੋਲੇ,
ਜੋ ਬੋਲੇ ਸੋ ਨਿਰਭੈ, ਜੋ ਬੋਲੇ।
ਹੱਕ ਸੱਚ ਤੇ ਏਕੇ ਦਾ ਤੂੰ
ਸੰਖ ਵਜਾ ਕੇ ਕਹਿ।
ਜੀ ਹੱਕ ਸੱਚ ਤੇ ਏਕੇ ਦਾ ਤੂੰ
ਸੰਖ ਵਜਾ ਕੇ ਕਹਿ।
ਜੋ ਬੋਲੇ ਸੋ ਨਿਰਭੈ,
ਗੁਰੂ ਰਵਿਦਾਸ ਕੀ ਜੈ।
ਜੋ, ਜੋ, ਜੋ
ਬੋਲੇ ਸੋ ਨਿਰਭੈ, ਗੁਰੂ ਰਵਿਦਾਸ ਕੀ ਜੈ।
ਜੋ ਬੋਲੇ ਸੋ ਨਿਰਭੈ,
ਗੁਰੂ ਰਵਿਦਾਸ
ਕੀ ਜੈ। ਕਾਂਚੀ ਨੂੰ, ਕਾਂਚੀ ਨੂੰ, ਕਾਂਚੀ ਨੂੰ, ਕਾਂਚੀ ਨੂੰ, ਕਾਂਚੀ ਨੂੰ,
ਕਾਂਚੀ ਨੂੰ, ਕਾਂਚੀ ਨੂੰ, ਕਾਂਚੀ ਨੂੰ,
ਕਾਂਚੀ ਨੂੰ ਗੱਡੀ ਜਾਣੀ ਆ, ਕੋਈ ਜਾਊ ਨਸੀਬਾਂ ਵਾਲਾ।
ਕਾਂਚੀ ਨੂੰ ਗੱਡੀ ਜਾਣੀ, ਕੋਈ ਜਾਊ ਨਸੀਬਾਂ ਵਾਲਾ।
ਕਾਂਚੀ ਨੂੰ ਗੱਡੀ ਜਾਣੀ ਆ, ਕੋਈ ਜਾਊ ਨਸੀਬਾਂ ਵਾਲਾ। ਓਏ ਗੁਰੂ ਮੇਰੇ ਦੇ ਚਰਨ, ਗੁਰੂ ਮੇਰੇ ਦੇ ਚਰਨ, ਮੰਦਰ ਬੜਾ ਨਿਰਾਲਾ। ਕਾਂਚੀ ਨੂੰ, ਕਾਂਚੀ ਨੂੰ, ਕਾਂਚੀ ਨੂੰ ਗੱਡੀ ਜਾਣੀ ਆ, ਕੋਈ ਜਾਊ ਨਸੀਬਾਂ ਵਾਲਾ। ਕਾਂਚੀ ਨੂੰ ਗੱਡੀ ਜਾਣੀ ਆ, ਕੋਈ ਜਾਊ ਨਸੀਬਾਂ ਵਾਲਾ। ਭਾਗਾਂ ਵਾਲਿਓ ਦਰਸ਼ਨ ਕਰ ਲੋ, ਜਨਮਾਂ ਦੇ ਭਵ ਸਾਗਰ ਤਰ ਲੋ,
ਜਨਮਾਂ ਦੇ ਭਵ ਸਾਗਰ ਤਰ ਲੋ, ਜਨਮਾਂ ਦੇ ਭਵ ਸਾਗਰ ਤਰ ਲੋ।
ਭਾਗਾਂ ਵਾਲਿਓ ਦਰਸ਼ਨ ਕਰ ਲੋ।
ਦੇ ਵਿੱਚ ਮੋਰ ਬੋਲਦੇ, ਜੰਗਲੀ ਬੋਲਣ ਕਾਂ।
ਹਾਂ, ਬਾਗਾਂ ਦੇ ਵਿੱਚ ਮੋਰ ਬੋਲਦੇ, ਜੰਗਲੀ ਬੋਲਣ ਕਾਂ।
ਬਾਗਾਂ ਦੇ ਵਿੱਚ ਮੋਰ ਬੋਲਦੇ, ਜੰਗਲੀ ਬੋਲਣ ਕਾਂ। ਜੀ ਮੇਰੇ ਸਤਿਗੁਰ ਦੇ ਕੋਈ ਨੀ ਬਰੋਬਰ ਨਾ, ਮੇਰੇ ਸਤਿਗੁਰ ਦੇ ਕੋਈ ਨੀ ਬਰੋਬਰ ਨਾ। ਜੀ ਮੇਰੇ ਸਤਿਗੁਰ ਦੇ ਕੋਈ ਨੀ ਬਰੋਬਰ ਨਾ। ਜੰਗਲਾਂ ਦੇ ਵਿੱਚ ਕਾਂ ਬੋਲਦੇ, ਬਾਗੀ ਬੋਲਣ ਮੋਰ। ਥੋੜੀ ਟੋਨ ਮੋਟੀ ਕਰ, ਟੋਨ, ਟੋਨ ਬਣਾਓ, ਟੋਨ। ਜੰਗਲਾਂ ਦੇ ਵਿੱਚ ਕਾਂ ਬੋਲਦੇ, ਬਾਗੀ ਬੋਲਣ ਮੋਰ।
ਜੰਗਲਾਂ ਦੇ ਵਿੱਚ ਕਾਂ ਬੋਲਦੇ, ਬਾਗੀ ਬੋਲਣ ਮੋਰ।
ਮੇਰੇ ਸਤਿਗੁਰ ਦੀ ਕਿੰਨੀ ਸੋਹਣੀ ਤੋਰ,
ਮੇਰੇ ਸਤਿਗੁਰ ਦੀ ਕਿੰਨੀ ਸੋਹਣੀ ਤੋਰ।
ਜੀ ਮੇਰੇ ਸਤਿਗੁਰ ਦੀ
ਕਿੰਨੀ ਸੋਹਣੀ ਤੋਰ।
ਸੁਬਹ ਸਵੇਰੇ ਪੰਛੀ ਬੋਲਣ, ਦਰਿਆ ਬੋਲੇ ਪਾਣੀ।
ਸੁਬਹ ਸਵੇਰੇ ਪੰਛੀ।
ਪਿਆਲਾ ਜ਼ਹਿਰ ਪਿਆਲਾ,
ਜ਼ਹਿਰ ਪਿਆਲਾ, ਪਿਆਲਾ ਜ਼ਹਿਰ ਪਿਆਲਾ।
ਜੀ ਜ਼ਹਿਰ ਪਿਆਲਾ ਅੰਮ੍ਰਿਤ ਬਣ ਗਿਆ
ਗੁਰ ਕਿਰਪਾ ਦੇ ਨਾਲ।
ਜ਼ਹਿਰ ਪਿਆਲਾ,
ਪਿਆਲਾ ਜ਼ਹਿਰ ਪਿਆਲਾ,
ਜ਼ਹਿਰ ਪਿਆਲਾ ਅੰਮ੍ਰਿਤ ਬਣ ਗਿਆ
ਗੁਰ ਕਿਰਪਾ ਦੇ ਨਾਲ।
ਅੰਮ੍ਰਿਤ ਪੀ ਕੇ, ਅੰਮ੍ਰਿਤ ਪੀ ਕੇ ਜੀ
ਅੰਮ੍ਰਿਤ ਪੀ ਕੇ, ਮੀਰਾ ਹੋਈ ਨਿਹਾਲ।
ਅੰਮ੍ਰਿਤ ਪੀ ਕੇ ਜੀ
ਮੀਰਾ ਹੋਈ ਨਿਹਾਲ।
ਅੰਮ੍ਰਿਤ ਪੀ ਕੇ ਜੀ ਜੀ ਅੰਮ੍ਰਿਤ ਪੀ ਕੇ ਜੀ
ਮੀਰਾ ਹੋਈ ਨਿਹਾਲ। ਮੀਰਾ ਹੋਈ ਨਿਹਾਲ।
ਅੰਮ੍ਰਿਤ ਪੀ ਕੇ ਜੀ
ਮੀਰਾ ਹੋਈ ਨਿਹਾਲ।
ਜ਼ਹਿਰ ਪਿਆਲਾ, ਪਿਆਲਾ ਜ਼ਹਿਰ ਪਿਆਲਾ, ਜ਼ਹਿਰ ਪਿਆਲਾ, ਪਿਆਲਾ ਜ਼ਹਿਰ ਪਿਆਲਾ। ਤੂੰਬਾ ਫੜ ਕੇ ਨੱਚਦੀ ਗਾਉਂਦੀ, ਲੋਕ ਲਾਜ ਤੋਂ
ਨਾ ਘਬਰਾਉਂਦੀ। ਤੂੰਬਾ ਫੜ ਕੇ ਨੱਚਦੀ ਗਾਉਂਦੀ, ਲੋਕ ਲਾਜ ਤੋਂ ਨਾ
ਸੱਚੇ ਨਾਮ ਦੀ ਦੌਲਤ ਪਾ ਕੇ, ਸੱਚੇ ਨਾਮ ਦੀ ਦੌਲਤ ਪਾ ਕੇ, ਹੋ ਗਈ ਮਾਲਾ ਮਾਲ। ਅੰਮ੍ਰਿਤ ਪੀ ਕੇ, ਅੰਮ੍ਰਿਤ ਪੀ ਕੇ ਜੀ ਮੀਰਾ ਹੋਈ ਨਿਹਾਲ। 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 ਜ਼ਹਿਰ ਪਿਆਲਾ, ਪਿਆਲਾ ਜ਼ਹਿਰ ਪਿਆਲਾ, ਜ਼ਹਿਰ ਪਿਆਲਾ, ਪਿਆਲਾ ਜ਼ਹਿਰ ਪਿਆਲਾ। ਰਵਿਦਾਸ ਗੁਰੂ ਮੇਰੇ ਪੂਰੇ ਸਾਮੀ, ਆਣ ਮਿਲੇ ਜਗ ਅੰਤਰਯਾਮੀ। ਰਵਿਦਾਸ ਗੁਰੂ ਮੇਰੇ ਪੂਰੇ ਸਾਮੀ, ਆਣ ਮਿਲੇ ਜਗ ਅੰਤਰਯਾਮੀ। ਬਈ ਦੌਲਤ ਸ਼ੋਹਰਤ ਮੋਹ ਮਾਇਆ ਦੇ, ਦੌਲਤ ਸ਼ੋਹਰਤ ਮੋਹ ਮਾਇਆ ਦੇ, ਕੇ ਸਭ ਜੰਜਾਲ। ਅੰਮ੍ਰਿਤ ਅੰਮ੍ਰਿਤ ਪੀ ਕੇ ਜੀ ਮੀਰਾ ਹੋਈ ਨਿਹਾਲ। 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 ਜ਼ਹਿਰ ਪਿਆਲਾ, ਪਿਆਲਾ ਜ਼ਹਿਰ ਪਿਆਲਾ, ਜ਼ਹਿਰ ਪਿਆਲਾ, ਪਿਆਲਾ ਜ਼ਹਿਰ ਪਿਆਲਾ। ਜਲੰਧਰੀ ਜ਼ੁਲਮ ਹੋਈ ਹੈ ਇੱਕੋ ਗੱਲ ਉਹ ਜ਼ੁਬਾਨੋਂ ਕਹਿੰਦੀ। ਜਲੰਧਰੀ ਜ਼ੁਲਮ ਹੋਈ ਹੈ ਇੱਕੋ ਗੱਲ ਜ਼ੁਬਾਨੋਂ ਕਹਿੰਦੀ। ਸਤਿਗੁਰ ਮਿਲ ਗਿਆ ਪੂਰਾ ਮੈਨੂੰ, ਸਤਿਗੁਰ ਮਿਲ ਗਿਆ ਪੂਰਾ ਮੈਨੂੰ, ਮੁੱਕ ਗਈ ਏ ਹੁਣ ਭਾਲ। ਅੰਮ੍ਰਿਤ ਅੰਮ੍ਰਿਤ ਪੀ ਕੇ ਜੀ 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 ਅੰਮ੍ਰਿਤ ਪੀ ਕੇ ਅੰਮ੍ਰਿਤ ਪੀ ਕੇ ਅੰਮ੍ਰਿਤ ਪੀ ਕੇ ਜੀ ਮੀਰਾ ਹੋਈ ਨਿਹਾਲ। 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 ਮੀਰਾ ਹੋਈ ਨਿਹਾਲ। ਜੋ ਬੋਲੇ।